ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੋਂ ਡਿਟੇਲ। ਦੋਨੇ ਟੌਪ ਦੀਆਂ ਨੇ, ਪੰਜਾਬ ਵਾਲੀਆਂ ਜਰਸੀਆਂ ਹਨਾ ਬਾਈ?
ਪੰਜਾਬ ਵਾਲੀਆਂ ਪਿਓਰ ਬਾਈ।
ਆ ਜਾਓ ਬਾਈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ। ਵਧੀਆ ਚੱਲੀ ਜਾਂਦਾ ਹਾਂ।
ਚਲੋ ਬਾਈ, ਤੇ ਦੋ ਵੈੜਾਂ ਨੇ ਫਿਰ?
ਦੋ ਵੈੜਾਂ ਹਾਂ।
ਪਹਿਲੇ ਨੰਬਰ ਵਾਲਾ ਨਗੀਨਾ ਹੀ ਆ ਹਨਾ?
ਪੂਰਾ ਨਗੀਨਾ ਹਾਂ।
ਸਹੀ ਗੱਲ ਆ।
ਨਗੀਨਾ ਇਹ ਵੀ ਪੂਰਾ ਨਗੀਨਾ ਡਾਕਟਰ।
ਸਹੀ ਗੱਲ ਹੈ, ਕੱਚੀ ਹੈ ਹਜੇ।
ਹਾਂ, ਇਹ ਵੀ ਨਗੀਨਾ ਹੀ ਆ।
ਤੇ ਮੁੱਲ ਪਹਿਲਾਂ ਵਾਂਗੂ ਜਾਇਜ਼ ਹੀ ਹੋਣਗੇ?
ਜੈ ਜੀ ਹੋਣਗੇ, ਜੈ ਜੀ ਡਾਕਟਰ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਨੇੜੇ ਪਿੰਡ?
ਨੇੜੇ ਮਾਸੀ ਕੇ, ਬਿਲਾਸਪੁਰ, ਮੱਝੂ ਕੇ, ਭਾਗੀ ਕੇ, ਨੇੜੇ ਨੇੜੇ ਹੀ ਆ।
Mobile number?
8727809154।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
09154।
ਬਾਈ ਜਿਹੜੀ ਪਹਿਲੇ ਨੰਬਰ ਤੇ ਟੌਪ ਬਰੀਡ ਦੀ ਵੈੜ ਦੇ ਨੇ, ਕਿਹੜਾ ਸੂਆ ਸੂੰਦੀ ਹੈ?
ਦੂਜਾ ਪਿਓਰ ਡਾਕਟਰ, ਤੀਜੇ ਵਾਲਾ ਕੋਈ ਕਹੀ ਨਾ ਵੀ ਤੀਜਾ।
ਅੱਛਾ,
ਹਾਂ ਦੂਜਾ, ਠੰਡੀ ਸੀਲ ਹੈ।
ਦੂਜਾ ਸੂਆ, ਕਰਮ ਵਾਲੀ ਠੰਡੀ ਫੁੱਲ ਆ, ਜਿਵੇਂ ਮਰਜ਼ੀ ਲੈ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਹਿੱਲਣਾ ਕਰਮ ਵਾਲੀ ਨੇ ਭੋਰਾ ਨਹੀਂ ਬਾਈ।
ਠੰਡੀ ਸੀਲ ਹੈ, ਕੋਈ ਇਹੋ ਨਹੀਂ, ਜਿਵੇਂ ਮਰਜ਼ੀ ਉਹ ਕਰੀ ਚੱਲ।
ਕੱਦ ਬੈਠ ਮੈਂ ਕਹਿੰਦਾ ਕਮਾਲ,
ਹਾਂ, ਥਾਣ ਥੂਣ ਦਿਖਾ ਡਾਕਟਰ, ਜਮਾ ਗੁੱਲਾ ਥਾਣਾ, ਥਾਣ ਦੇ ਕਿਵੇਂ ਖੜਿਆ।
ਜਮਾਂ ਹੀ ਬਈ ਪੰਡ ਵਰਗਾ ਲੇਵਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ, ਜਿਵੇਂ ਮਿਣਕੇ ਲਾਏ ਹੁੰਦੇ ਆ ਨਾ ਬਈ ਠੀਕ ਆ,
ਹਾਂ, ਉਵੇਂ ਹੀ ਆ ਬਸ। ਇੱਕ ਨਾ ਆ ਵੀ ਦਿਖਾ ਦੇ ਡਾਕਟਰ ਇੱਧਰ ਵੀ, ਮੁੜ ਕੇ ਅਗਲਾ ਫੋਨ ਤੇ 50 ਫੋਟ ਆ, ਕੋਈ ਇਹ ਚੱਲਦੀਆਂ ਨਹੀਂ ਹੁੰਦੀਆਂ, ਜਦੋਂ ਚੋਣ ਲੱਗ ਪਿਆ ਸੁੱਕ ਜਾਂਦੀਆਂ।
ਠੀਕ ਆ।
ਇਹ ਚੱਲਣਾ ਤਾਂ ਇਹਨਾਂ ਨੇ ਕੀ ਹੈ, ਜਦੋਂ ਚਵਾਈ ਹੋਣ ਲੱਗ ਗਈ ਉਦੋਂ ਬਹੁਤ ਜਾਂਦੀਆਂ ਇਹ ਬਸ।
ਚੱਲਦੀਆਂ ਨਹੀਂ ਹੈਗੀਆਂ। ਪਿੱਛੇ ਬਈ ਆ ਦੋ ਫੋਟਾਂ ਨੇ ਹਨਾ, ਬਾਈ ਕਹਿੰਦਾ ਪਹਿਲਾਂ ਵੀਡੀਓ 'ਚ ਦਿਖਾ ਦੇ, ਬਾਕੀ ਲੈ ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆਹ ਦੋ ਫੋਟਾਂ ਨੇ, ਇਹ ਚੱਲਦੀਆਂ ਨਹੀਂ ਬਾਈ ਕਹਿੰਦਾ, ਢਿੱਲਾਂ ਢੁੱਲਾਂ ਫੁੱਲ ਨੇ ਆ, ਸਾਰੀਆਂ ਬਲਢਿੱਲਾਂ ਕੱਢੂ, ਜਿੰਨਾ ਲੇਵਾ ਬਣਾਇਆ ਇੰਨਾ ਹੀ ਕਰਮ ਵਾਲੀ ਨੇ ਹੋਰ ਬਣਾ ਕੇ।
ਹਾਂ, ਜਮਾ ਇੱਕੋ ਜਿਹਾ ਬਈ, ਇਹ ਤਾਂ ਹੀ ਆ ਨਾਲੇ ਹੁੰਦੀ। ਹਾਂ, ਨਾ ਨਾ ਪੁੜਾ ਵੀ ਨਹੀਂ ਨਮਾਇਆ ਡਾਕਟਰ ਕਿਤੋਂ ਲੈ, ਪੁੜੇ ਵੀ ਸਾਫ਼ ਪਏ ਆ।
ਸਹੀ ਗੱਲ ਆ ਬਾਈ। ਖੋਲ ਦੋ ਬਾਈ, ਤੋੜ ਕੇ ਦਿਖਾ ਦੋ, ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਅਲਟੀਮੇਟ ਦਾ ਡਾਕਟਰ ਉਹ ਤਾਂ ਕਹਿੰਦੇ ਸੀ 20 ਚੋਇਆ ਹੈਗਾ, ਕਹਿੰਦੇ ਤੂੰ ਕੁਛ ਮੰਨ। ਅਗਲਾ ਹੁਣ ਗਰਮੀ ਆ 18 ਮੰਨ ਲਏ ਹਨਾ, ਵੀ ਗਰਮੀ ਆ, ਜੇ ਕੋਈ ਚੰਗੇ ਏਰ ਵਾਲੇ ਕੋਲੇ ਜਾ ਵੜੀ ਪੱਖਿਆਂ ਪੁੱਖਿਆਂ ਥੱਲੇ ਰੱਖੂਗਾ, ਉਹ ਖਬਰ 20 ਚੋਲੇ।
ਠੀਕ ਆ। ਠੀਕ ਆ। ਹਾਂ ਸਹੀ ਗੱਲ ਆ ਬਈ। ਦੁੱਧ ਤਾਂ
ਬਾਕੀ ਕੱਦ ਕਾਠ ਹੈਗਾ ਨਾ, ਐ ਨਹੀਂ ਵੀ ਛੋਟੀ ਜੀ ਆ।
ਦੁੱਧ ਤਾਂ ਅੱਗੇ ਸੇਵਾ ਦਾ ਰਹਿ ਜਾਂਦਾ ਬਈ।
ਹਾਂ,
ਭਾਂਡਾ ਭੁੰਡਾ ਕਰਮਾਈ ਦਾ ਬਹੁਤ ਚੰਗਾ, ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਤੋਰਾ ਧਰਾ ਵੀ ਕਮਾਲ ਆ, ਸੋਹਣਾ ਆਰਡਰ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ ਆ। ਤੋਰਾ ਤਾਰਾ ਦੇਖੋ ਬਈ ਬੈੜ ਦਾ ਕਮਾਲ ਆ, ਮੁੱਠੀ ਵਾਲਾ ਜਿਹੜਾ ਥਣ ਲੱਗਿਆ ਬਈ। ਚਵਾਈ ਚੁਈ ਪੂਰੀ ਚੰਗੀ ਹੋਊ ਮਾਚੀ ਪੱਚ
ਬਹੁਤ ਬਹੁਤ ਧਾਰਾਂ ਬਾਈ ਡਾਕਟਰ, ਬਹੁਤ ਵਧੀਆ।
ਠੀਕ ਆ ਬਾਈ। ਮੋੜ ਲਿਓ ਕੋਈ ਨਹੀਂ। ਤੇ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਆਪਣਾ 57,000 ਚੋਂ ਆਪਣਾ ਮਾਨ ਤਾਨ ਕਰ ਦਿਆਂਗੇ ਡਾਕਟਰ।
57,000 ਰੁਪਿਆ ਮੁੱਲ ਆ ਬਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨ ਤਾਨ ਜ਼ਰੂਰ ਹੋ।
ਬੈਠ ਤਾਂ ਹੁਣ 65 ਵੀ ਮੁੱਲ ਕਰ ਦਿੰਦੇ ਤਾਂ ਵੀ ਵਿਕ ਜਾਂਦੀ, ਪਰ ਆਪਾਂ ਕਰਨਾ ਨਹੀਂਗਾ।
ਸਹੀ ਗੱਲ ਆ ਬਈ, 57,000 ਜਮਾ ਜਾਇਜ਼ ਮੁੱਲ, ਬਾਕੀ ਜਿਹੜਾ ਮੌਕੇ ਤੇ ਮਾਨ ਤਾਨ ਜ਼ਰੂਰ ਹੋ।
ਬਾਕੀ ਬੱਸੂਆ ਹੀ ਆ ਡਾਕਟਰ ਹਜੇ, ਐ ਨਹੀਂ ਵੀ ਕੋਈ ਵੱਡਾ ਪਾਣਾ, ਦੋਨੇ ਬੱਸੀਆਂ ਹੀ ਆ।
ਸਹੀ ਗੱਲ ਆ ਬਈ।
ਆਹ ਦਿਖਾ ਦੇ ਮੂੰਹ ਤੋਂ ਪਤਾ ਲੱਗ ਜਾਂਦਾ ਬੈਠ ਦਾ।
ਫੇਸ ਬੜਾ ਚੰਗਾ ਯਾਰ ਹਨਾ।
ਹਾਂ, ਐ ਨਹੀਂ ਵੀ
ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਚੰਗਾ। ਲੈ ਕਿਆ
ਕੰਨਾਂ ਵਾਲੇ ਦੰਦ ਚੱਕਦੀ ਆ, ਜਵਾਨ ਹੋਈ ਨਹੀਂ ਹਜੇ।
ਓਕੇ। ਮੁੱਲ ਵੀ ਜਾਇਜ਼ ਆ, ਮਾਨ ਤਾਨ ਜ਼ਰੂਰ ਹੋ ਜਾਊ। ਅੱਗੇ ਭਰਾ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਵੀ ਡਾਕਟਰ ਦੂਜਾ, ਪਿਓਰ ਦੂਜਾ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਫਤਾ ਲੈ ਜੂਗੀ ਡਾਕਟਰ, ਹਫਤਾ ਹੀ ਲੈਂਦੀ ਆ, ਲੈ ਭਰੀ ਵੀ ਆ ਪੂਰੀ।
ਠੀਕ।
ਐ ਨਹੀਂ ਵੀ ਤੁਰੀ ਜਾਂਦੀ ਤੋਂ ਪਤਾ ਲੱਗਣਾਗਾ, ਐ ਨਹੀਂ।
ਸਹੀ ਗੱਲ ਆ।
ਹਾਂ,
ਹਫ਼ਤੇ ਦੀ ਕੱਚੀ ਆ ਬਈ, ਢਿੱਲਾਂ ਬਹੁਤ ਪਈਆਂ, ਆਰਡਰ ਬਹੁਤ ਚੰਗਾ ਤਿਆਰ ਕਰੂ। ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਠੰਡੀ ਸੀ ਲਈ ਆ, ਦੇਖ ਲੈ।
ਰੰਗ ਰੂਪ ਚੰਗਾ, ਚੰਗੀ ਆ ਬੜ।
ਇਹ ਵੀ ਕੰਨਾਂ ਵਾਲੇ ਦੰਦ ਚੱਕਦੀ ਆ ਡਾਕਟਰ, ਹਜੇ ਜਵਾਨ ਇਹ ਵੀ ਨਹੀਂ ਹੋਈ।
ਅੱਛਾ।
ਹਾਂ,
ਚੰਗੀ ਆ ਬੜ ਬਈ, ਨਿੱਕਰੀ ਨੁੱਕਰੀ ਵੀ ਬਹੁਤ ਆ, ਚਮਕ ਚਮਕ ਬੈਠ ਦੇ ਫੁੱਲ ਚੰਗੀ ਆ।
ਬਾਕੀ ਠੋਸ ਆ ਨਾ ਡਾਕਟਰ, ਰਾਜੀ ਬਹੁਤ ਆ, ਪਤਾ ਲੱਗ ਜਾਣਾ। ਇੱਧਰ ਆਪਾਂ ਤੋਰ ਕੇ ਦਿਖਾਉਂਦੇ ਆ,
ਫੇਸ ਦੇਖੋ, ਫੇਸ ਬੜਾ ਪਿਆਰਾ ਯਾਰ ਹਨਾ।
ਬਾਹਲਾ ਚੰਗੀ ਆ।
ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਬਹੁਤ ਚੰਗਾ। ਬਾਕੀ ਤੋਰਾ ਤਾਰਾ ਚੈੱਕ ਕਰਵਾਨੇ ਬਈ, ਚੰਗੀ ਆ ਬੜ।
ਬਾਕੀ ਥਣ ਦਿਖਾ ਦੇ ਡਾਕਟਰ, ਅੱਡੋ ਅੱਡੀ ਆ, ਤੁਰੀ ਜਾਂਦੀ ਤੋਂ ਪਤਾ ਲੱਗੂ। ਲੈ
ਸਹੀ ਗੱਲ ਆ ਬਈ। ਕੱਲਾ ਕੱਲਾ ਥਣ ਆ ਬਈ, ਮੁੱਠੀ ਵਾਲਾ ਥਣ ਆ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਤੋਰਾ ਤਾਰਾ ਵੀ ਚੰਗਾ ਬੈਠਦਾ ਬਈ। ਕੀ ਮੁੱਲ ਆ ਵੀਰੇ ਇਹਦਾ?
ਇਹਦਾ ਮੁੱਲ ਦਾ ਹੁਣ ਅਗਲੇ ਨੇ ਤਾਂ ਕਰਨਾ ਜੀ 60 62 ਡਾਕਟਰ ਹਨਾ, ਵਿਕੇ ਭਲਾ ਕਿਤੇ, ਪਰ ਆਪਾਂ ਨਹੀਂ ਕਰਨਾ, ਆਪਾਂ 56,000 ਚੋਂ ਬਸ ਦੇ ਦਾਂਗੇ।
ਠੀਕ ਆ, ਠੀਕ ਆ।
ਹਾਂ, ਪਿਓਰ ਪੰਜਾਬ ਵਾਲੀ ਆ, ਨਾ ਕੋਈ ਸਮਝੀ ਜਾਵੇ ਹਿਮਾਚਲ ਵਾਲੀ ਆ।
ਮੁੱਲ ਕਰਾਉਣ ਨੂੰ ਬਾਈ ਕਹਿੰਦਾ 60 ਹੀ ਕਰਾ ਲੈਂਦੇ ਤੇ 56,000 ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਫੇਸ ਚੰਗਾ, ਬੋਦੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਕਰਮ ਵਾਲੀ ਦਾ ਚੰਗਾ ਗਾ। ਚੰਗੀ ਆ ਵੈੜ, ਸੁਨੱਖੀ ਆ, ਥਣ ਲੇਵਾ ਵੀ ਚੰਗਾ, ਕੱਚੀ ਜ਼ਰੂਰ ਆ, ਹਜੇ ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ। ਨਗ ਭਰਾ ਕੋਲੇ ਸੀਗੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।